ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਜਗਦੀਪ। ਇਸ ਸਮੇਂ ਹਾਂ ਅਸੀਂ ਪ੍ਰਾਚੀਨ ਸ਼ਿਵ ਮੰਦਰ ਕਾਠਗੜ੍ਹ ਵਿਖੇ। ਇਹ ਮੰਦਰ ਜਲੰਧਰ ਪਠਾਨਕੋਟ ਰੋਡ ਤੇ ਮੀਰਥਲ ਤੋਂ ਅੰਦੋਰਾ ਰੋਡ ਉੱਪਰ ਹੈ। ਮੀਰਥਲ ਤੋਂ ਇਹ ਸਾਢੇ ਤਿੰਨ ਕਿਲੋਮੀਟਰ ਦੂਰ ਬਿਆਸ ਨਦੀ ਦੇ ਕੰਢੇ ਕਾਂਗੜਾ ਜ਼ਿਲ੍ਹਾ ਹਿਮਾਚਲ ਪ੍ਰਦੇਸ਼ ਵਿੱਚ ਪੈਂਦਾ ਹੈ। ਮੰਦਰ ਮੇਨ ਸੜਕ ਤੋਂ ਕਾਫੀ ਉੱਚਾ ਹੈ ਤੇ ਕਈ ਪੌੜੀਆਂ ਚੜ੍ਹ ਕੇ ਉੱਪਰ ਜਾਣਾ ਪੈਂਦਾ ਹੈ। ਇਸ ਮੰਦਰ ਦੀ ਇਲਾਕੇ ਵਿੱਚ ਬਹੁਤ ਜ਼ਿਆਦਾ ਮਾਨਤਾ ਹੈ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਰਾਜਗੱਦੀ ਸੰਭਾਲੀ ਸੀ ਤਾਂ ਉਹਨਾਂ ਨੇ ਇਸ ਮੰਦਰ ਦਾ ਨਿਰਮਾਣ ਵੀ ਕਰਾਇਆ ਸੀ। ਕਹਿੰਦੇ ਹਨ ਕਿ ਉਹ ਇੱਥੇ ਖੁਦ ਚੱਲ ਕੇ ਆਏ ਸਨ ਤੇ ਮੰਦਰ ਨੂੰ ਦੇਖ ਕੇ ਕਾਫੀ ਆਨੰਦਿਤ ਹੋਏ। ਇਸ ਤੋਂ ਬਾਅਦ ਉਹਨਾਂ ਨੇ ਮੰਦਰ ਦਾ ਨਿਰਮਾਣ ਕਰਵਾਇਆ ਸੀ। ਦੂਜਾ, ਉਹਨਾਂ ਨੂੰ ਮੰਦਰ ਨਾਲ ਲੱਗਦੇ ਖੂਹ ਦਾ ਪਾਣੀ ਬਹੁਤ ਪਸੰਦ ਆਇਆ। ਉਹ ਸ਼ੁਭ ਕਾਰਜਾਂ ਲਈ ਪਾਣੀ ਇੱਥੋਂ ਹੀ ਮੰਗਵਾਉਂਦੇ ਸਨ। ਇਸ ਮੰਦਰ ਦਾ ਸੰਬੰਧ ਸਿਕੰਦਰ ਦੇ ਨਾਲ ਵੀ ਜੁੜਦਾ ਹੈ। ਆਖਿਆ ਜਾਂਦਾ ਹੈ ਕਿ ਸਿਕੰਦਰ ਦੀਆਂ ਫੌਜਾਂ ਇੱਥੇ ਆ ਕੇ ਰੁਕ ਗਈਆਂ ਸਨ ਤੇ ਅੱਗੇ ਉਹ ਬਿਆਸ ਨਦੀ ਪਾਰ ਨਹੀਂ ਸੀ ਕਰ ਸਕਿਆ। ਜੇ ਆਰਕੀਟੈਕਚਰ ਦੀ ਗੱਲ ਕਰੀਏ ਤਾਂ ਮੰਦਰ ਬਹੁਤ ਖੂਬਸੂਰਤ ਬਣਿਆ ਹੋਇਆ ਹੈ। ਮੰਦਰ ਦੇ ਵਿੱਚ ਬਹੁਤ ਵੱਡਾ ਪ੍ਰਾਚੀਨ ਬੋਹੜ ਦਾ ਰੁੱਖ ਵੀ ਹੈ। ਇਸ ਮੰਦਰ ਦੇ ਮਸ਼ਹੂਰ ਹੋਣ ਦਾ ਕਾਰਨ ਇੱਕ ਹੋਰ ਵੀ ਹੈ। ਇੱਥੇ ਸ਼ਿਵਲਿੰਗ ਦੋ ਹਿੱਸਿਆਂ ਵਿੱਚ ਵੰਡਿਆ ਹੋਇਆ ਹੈ। ਵੱਡਾ ਹਿੱਸਾ ਭਗਵਾਨ ਸ਼ਿਵ ਜੀ ਦਾ ਸਰੂਪ ਮੰਨਿਆ ਜਾਂਦਾ ਹੈ ਤੇ ਛੋਟਾ ਹਿੱਸਾ ਮਾਂ ਪਾਰਵਤੀ ਦਾ ਸਰੂਪ ਮੰਨਿਆ ਜਾਂਦਾ ਹੈ। ਇਸ ਤੋਂ ਵੀ ਵਿਲੱਖਣ ਗੱਲ ਇਹ ਹੈ, ਇਹਨਾਂ ਦੋਨਾਂ ਦਾ ਅੰਤਰਾਲ ਆਪਸ ਵਿੱਚ ਵਾਧਾ ਘਟਦਾ ਰਹਿੰਦਾ ਹੈ। ਗਰਮੀਆਂ ਵਿੱਚ ਦੋਨੋਂ ਹਿੱਸੇ ਇੱਕ ਦੂਜੇ ਤੋਂ ਥੋੜ੍ਹਾ ਦੂਰ ਹੋ ਜਾਂਦੇ ਹਨ ਤੇ ਸਰਦੀਆਂ ਵਿੱਚ ਇਹ ਇੱਕ ਹੋ ਜਾਂਦੇ ਹਨ ਤੇ ਮੰਨਿਆ ਜਾਂਦਾ ਹੈ ਸ਼ਿਵਰਾਤਰੀ ਵਾਲੇ ਦਿਨ ਇਹ ਦੋਨੇ ਸਰੂਪ ਆਪਸ ਵਿੱਚ ਮਿਲ ਜਾਂਦੇ ਹਨ। ਇਹ ਗੱਲ ਸੱਚ ਹੈ, ਹਿਮਾਚਲ ਨੂੰ ਦੇਵ ਭੂਮੀ ਕਿਹਾ ਜਾਂਦਾ ਹੈ। ਇਹ ਵੀ ਐਵੇਂ ਨਹੀਂ ਕਿਹਾ ਜਾਂਦਾ, ਕਿਉਂਕਿ ਇੱਥੇ ਸੈਂਕੜੇ ਅਜਿਹੇ ਪੂਜਾ ਸਥਾਨ ਨੇ ਜਿੱਥੇ ਲੋਕਾਂ ਦੀ ਆਸਥਾ ਜੁੜੀ ਹੋਈ ਹੈ। ਮੰਦਰ ਬਹੁਤ ਸ਼ਾਂਤ ਏਰੀਏ ਵਿੱਚ ਬਣਿਆ ਹੋਇਆ ਹੈ ਤੇ ਮੰਦਰ ਦੇ ਮਗਰਲੇ ਪਾਸੇ ਬਹੁਤ ਵੱਡਾ ਪਾਰਕ ਹੈ, ਜੋ ਕਿ ਇਸ ਦੀ ਖੂਬਸੂਰਤੀ ਨੂੰ ਹੋਰ ਵੀ ਵਧਾਉਂਦਾ ਹੈ। ਪੂਰੇ ਭਾਰਤ ਵਿੱਚ ਹਜ਼ਾਰਾਂ ਅਜਿਹੇ ਧਾਰਮਿਕ ਸਥਾਨ ਹਨ ਜਿਨ੍ਹਾਂ ਨਾਲ ਲੋਕਾਂ ਦੀ ਆਸਥਾ ਜੁੜੀ ਹੋਈ ਹੈ। ਉਹਨਾਂ ਵਿੱਚੋਂ ਕਾਠਗੜ੍ਹ ਮੰਦਰ ਵੀ ਇੱਕ ਹੈ। ਉਮੀਦ ਹੈ ਇਹ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।